ਆਜ਼ਾਦੀ ਦੇ 76 ਸਾਲ ਬੀਤ ਜਾਣ ਦੇ ਬਾਵਜੂਦ ਵੀ ਦੀਨਾਨਗਰ ਮਕੋੜਾ ਪੱਤਨ ਰਾਵੀ ਦਰਿਆ ਤੇ ਪੱਕਾ ਪੁਲ ਨਾ ਹੋਣ ਕਰਕੇ ਪਾਰ ਵਸਦੇ 7 ਪਿੰਡਾਂ ਦੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਨਰਕ ਬਣੀ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਹੁਣ 3 ਮਹੀਨੇ ਜਿਹੜਾ ਵਾ ਇਸ ਜਿਹੜੇ ਪਾਰ ਵਸਦੇ 7 ਪਿੰਡ ਹੈਗੇ ਨੇ, ਉਹਨਾਂ ਦੇ ਲੋਕਾਂ ਨੂੰ ਸਫ਼ਰ ਕਰਨ ਦੇ ਲਈ ਇੱਕ ਮਾਤਰ ਸਹਾਰਾ ਜਿਹੜਾ ਵਾ ਉਹ ਕਿਸ਼ਤੀ ਆ। ਕਿਸ਼ਤੀ ਦੇ ਜ਼ਰੀਏ ਹੀ ਸਫ਼ਰ ਜਿਹੜਾ ਵਾ ਕੀਤਾ ਜਾਵੇਗਾ, ਕਿਉਂਕਿ ਹੁਣ ਬਰਸਾਤ ਦਾ ਸੀਜ਼ਨ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਾ, ਜਿਸ ਕਰਕੇ ਜਿਹੜਾ ਇੱਥੇ ਫੱਟਿਆਂ ਵਾਲਾ ਪੁਲ, ਆਰਜੀ ਪੁਲ ਬਣਿਆ ਸੀਗਾ, ਉਸ ਨੂੰ ਫਿਲਹਾਲ ਜਿਹੜਾ ਵਾ ਹੁਣ ਚੁੱਕ ਦਿੱਤਾ ਗਿਆ। ਤਾਂ ਹੁਣ 3 ਮਹੀਨੇ ਇਹ ਜਿਹੜੇ 7 ਪਿੰਡ ਨੇ ਇਹ ਟਾਪੂ ਬਣ ਕੇ ਰਹਿ ਗਏ ਨੇ। ਇਹਨਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੇ ਲਈ ਸਿਰਫ ਤੇ ਸਿਰਫ ਕਿਸ਼ਤੀ ਦਾ ਸਹਾਰਾ ਜਿਹੜਾ ਵਾ ਉਹ ਲੈਣਾ ਪਵੇਗਾ। ਪਿੰਡ ਵਾਸੀ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਔਖਾ ਹੁੰਦਾ ਵਾ, ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਵਾ ਉਹ ਲੋਕਾਂ ਨੂੰ ਕਰਨਾ ਪੈਂਦਾ। ਕੁਝ ਨੌਜਵਾਨ ਨੇ। ਭਾਈ ਦੱਸ ਦਿਓ ਜੀ, ਇਹ ਕਿਹੜਾ ਇਲਾਕਾ ਹੈਗਾ ਵਾ ਤੇ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਇੱਧਰ ਦੂਰ ਕੁੱਕਰ ਤਿੰਨ ਚਾਰ ਪਿੰਡ, ਸੱਤ ਅੱਠ ਪਿੰਡ ਹੈਗੇ ਆ, ਜਿਨ੍ਹਾਂ ਦੇ ਕਰਕੇ ਪ੍ਰੋਬਲਮ ਬੜੀ ਜ਼ਿਆਦਾ। ਗੰਨੇ ਦਾ ਸੀਜ਼ਨ ਆ ਜਾਂਦਾ, ਗੰਨੇ ਨੂੰ ਟਰਾਲੀਆਂ ਜਿੱਦਾਂ ਆਪਣੀ ਲੋਡਡ ਟਰਾਲੀਆਂ, ਕਿਸਾਨਾਂ ਨੂੰ ਇੱਕ ਵਾਰੀ ਤਾਂ ਪਹਿਲੇ ਲੋਡ ਕਰਕੇ ਲਿਆਉਣਾ ਪੈਂਦੀ, ਫਿਰ ਉਹਨਾਂ ਨੂੰ ਦੋ ਤਿੰਨ ਵਾਰੀ ਟਰਾਲੀਆਂ 'ਚ ਕਰਕੇ ਲੋਡ ਡਾਇਵਰਟ ਕਰਨਾ ਪੈਂਦਾ, ਕਿਉਂਕਿ ਫੱਟੇ ਵਾਲੇ ਪੁਲ ਤੋਂ ਵੀ ਲੋਡ ਦੀ ਲਿਮਿਟ ਬਣਾਈ ਹੋਈ ਹੈ, ਜਿਹਦੇ ਕਰਕੇ ਜਿਹੜੀ ਟਰਾਂਸਪੋਰਟੇਸ਼ਨ ਕੋਸਟ ਹੈ ਉਹ ਬਹੁਤ ਜ਼ਿਆਦਾ ਵਧ ਜਾਂਦੀ ਹੈ, ਲੇਬਰ ਕੋਸਟ ਉਹ ਵੀ ਵਧ ਜਾਂਦੀ ਹੈ, ਜਦ ਕਿ ਜੋ ਪ੍ਰਾਈਸ ਰੇਟ ਆ ਉਹ ਸਰਕਾਰ ਨੇ ਸਾਰਿਆਂ ਵਾਸਤੇ ਸੇਮ ਰੱਖੇ ਹੋਏ ਆ। ਤੇ ਇਸ ਇਲਾਕੇ ਦੇ ਜਿਹੜਾ ਕਿਸਾਨ ਹੈ ਉਹ ਜ਼ਿਆਦਾ ਮਤਲਬ ਕਿ ਬਹੁਤ ਜ਼ਿਆਦਾ ਲੋਸ 'ਚ ਆ ਤੇ ਉਹਨਾਂ ਨੂੰ ਬੜੀ ਜ਼ਿਆਦਾ ਪ੍ਰੋਬਲਮ ਹੁੰਦੀ ਪਈ ਆ। ਅਸੀਂ ਖੇਤੀ ਕਿੱਦਾਂ ਕਰੀਏ? ਹੁਣ ਅਸੀਂ ਆਪਣਾ ਝੋਨੇ ਦਾ ਸੀਜ਼ਨ ਆ ਤੇ ਜੇ ਆਪਾਂ ਇੱਥੇ ਬੀਜ ਵੀ ਦਈਏ, ਆਪਣੀਆਂ ਪੈਲੀਆਂ 'ਚ ਝੋਨਾ ਬੀਜ ਵੀ ਦਈਏ, ਤੇ ਜੂਨ ਜੁਲਾਈ ਜਦੋਂ ਬਰਸਾਤਾਂ ਪੈਣੀਆਂ, ਇੱਕ ਤਾਂ ਪੁੱਲ ਨਹੀਂ ਆ, ਖਾਦਾਂ ਕਿੱਦਾਂ ਲੈ ਕੇ ਆਵਾਂਗੇ? ਇਹ ਤੋਂ ਹੀ ਦੇਖ ਹੀ ਰਹੇ ਹੋ ਕਿ ਟਰਾਂਸਪੋਰਟੇਸ਼ਨ ਕਿੱਦਾਂ ਟਫ ਹੈ।
ਹੁਣ ਕਿੰਨੇ ਮਹੀਨੇ ਜਿਹੜਾ ਵਾ ਇਹ ਇੱਥੋਂ ਪੁਲ ਚੁੱਕਿਆ ਜਾਣਾ ਹੈਗਾ ਵਾ ਤਾਂ ਕਿਸ਼ਤੀ ਜਿਹੜੀ ਪੈਣੀ ਹੈਗੀ?
ਬਰਸਾਤਾਂ ਦਾ ਸਾਰਾ ਸੀਜ਼ਨ ਜਿਹੜਾ ਆ ਇਹ ਇੱਦਾਂ ਹੀ ਰਹਿਣਾ। ਲੋਕੀ ਮਜਬੂਰ ਆ ਬੇੜੀ ਤੋਂ ਆਪਣਾ ਸਾਰਾ ਸਮਾਨ ਲੈ ਕੇ ਇੱਧਰ ਆ ਕੇ, ਫਿਰ ਖਾਦਾਂ ਜਿੱਦਾਂ ਤੁਹਾਨੂੰ ਪਤਾ ਹੀ ਆ ਬੋਰੀਆਂ ਭਾਰੀਆਂ ਹੁੰਦੀਆਂ, ਬਾਈਕਾਂ ਤੇ ਵਿਚਾਰੇ ਦੇਖੋ ਕਿੱਦਾਂ ਲੈ ਕੇ ਜਾ ਰਹੇ ਆ, ਉਹਨਾਂ ਦੀਆਂ ਬਾਈਕਾਂ ਟੁੱਟ ਜਾਂਦੀਆਂ। ਇਹਦਾ ਜ਼ਿੰਮੇਦਾਰ ਕੌਣ ਆ? ਕੋਈ ਵੀ ਨਹੀਂ, ਸਾਡੀ ਕੋਈ ਸਾਰ ਨਹੀਂ ਲੈ ਰਿਹਾ ਇੱਧਰ। ਸਰਕਾਰਾਂ ਵੱਲੋਂ ਝੂਠੇ ਵਾਅਦੇ ਕਰਕੇ ਚਲੇ ਜਾਂਦੇ ਆ। ਹਾਲਾਂਕਿ ਥੋੜ੍ਹੀ ਡਿਵੈਲਪਮੈਂਟ ਮੈਂ ਮੰਨਦਾ ਹਾਂ ਇਸ ਸਰਕਾਰ 'ਚ ਹੋਈ ਆ, ਆਈ ਟਾਇਲ ਵਗੈਰਾ ਲੱਗੀ ਆ, ਉਹਦੇ ਜੋ ਜੋ ਹੋਇਆ ਉਹ ਤਾਂ ਅਸੀਂ ਕਵਾਂਗੇ ਕਿ ਹਾਂ ਹੋਇਆ।
ਪਿੰਡਾਂ 'ਚ ਵਿਕਾਸ ਹੋ ਰਿਹਾ, ਲੇਕਿਨ
ਪਿੰਡਾਂ 'ਚ ਵਿਕਾਸ ਪਰ ਜਿਹੜਾ ਮੁੱਖ ਕਨੈਕਸ਼ਨ ਆ, ਜਿਹੜਾ ਲੰਬੇ ਸਮੇਂ ਤੋਂ ਆ ਜਿਹੜਾ ਟਾਈਮ ਹੈ ਕਿ ਜਿਹੜੇ ਲੋਕੀ ਕਹਿ ਰਹੇ ਆ ਕਿ ਸਾਨੂੰ ਪੁਲ ਦਿੱਤਾ ਜਾਵੇ, ਪੁਲ ਦਿੱਤਾ ਜਾਵੇ, ਕਈ ਸਾਰੇ ਧਰਨੇ ਵੀ ਲੱਗ ਚੁੱਕੇ ਆ, ਡੀਸੀ ਦਫ਼ਤਰ ਦਾ ਘਿਰਾਅ ਵੀ ਹੋ ਚੁੱਕਿਆ, ਲੇਕਿਨ ਪੁਲ ਜਿਹੜਾ ਆ ਉਹ ਇਹਨਾਂ ਲੋਕਾਂ ਦੇ ਸਪੁਰਦ ਨਹੀਂ ਹੋ ਪਾ ਰਿਹਾ। ਬੜੀਆਂ ਜ਼ਿਆਦਾ ਅਫਵਾਹਾਂ ਵੀ ਆਈਆਂ, ਰਿਊਮਰਸ ਆਏ ਆ ਕਿ ਜਿਹੜੇ ਪੁਲ ਦੇ ਪੈਸੇ ਸੈਂਕਸ਼ਨ ਹੋ ਗਏ ਆ, ਤੇ ਉਹ ਬਣ ਕਿਉਂ ਨਹੀਂ ਰਿਹਾ, ਕੀ ਰੀਜ਼ਨ ਆ? ਪਿੰਡ ਵਾਸੀਆਂ ਨੂੰ ਕੋਈ ਵੀ ਹਾਲਾਤਾਂ ਤੋਂ ਜਾਗਰੂਕ ਨਹੀਂ ਕਰਵਾ ਰਿਹਾ।
ਬਿਲਕੁਲ, ਇਹ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਇੱਥੇ ਪੱਕਾ ਪੁਲ ਚਾਹੀਦਾ ਵਾ, ਲੇਕਿਨ ਪੱਕਾ ਪੁਲ ਜਿਹੜਾ ਵਾ ਲੰਮੇ ਸਮੇਂ ਤੋਂ ਨਹੀਂ ਬਣ ਰਿਹਾ, ਜਿਸ ਕਰਕੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਤੁਸੀਂ ਦੱਸ ਦਿਓ ਜੀ, ਤੁਹਾਡੀ ਤਾਂ ਕਾਫੀ ਉਮਰ ਹੋ ਗਈ ਹੈ, ਤੁਸੀਂ ਕਿੰਨੀ ਉਮਰ ਤੋਂ ਇਹ ਦੇਖ ਰਹੇ ਹੋ ਵੀ ਪੁਲ ਜਿਹੜਾ ਨਹੀਂ ਹੈ?
ਸਾਡੀ ਜੀ, ਮੇਰੀ ਤੇ 65 ਸਾਲ ਉਮਰ ਹੋ ਗਈ ਆ, ਮੈਨੂੰ ਤੇ ਇਦਾਂ ਹੀ ਦੇਖਦੇ ਹੋ ਗਿਆ ਜੀ ਭੈਣ। ਤੇ ਪੁਲ ਨਾ ਹੀ ਤੇ ਪੱਕਾ ਵੱਜਾ ਅਜੇ ਤੱਕ। ਪਹਿਲੇ ਤਾਂ ਕੱਚਾ ਵੀ ਹੈ ਨਹੀਂ, ਕੱਚਾ ਵੀ ਆਣਾ ਆ 30-40 ਸਾਲ ਤੋਂ ਵੱਜਣ ਲਗਾਇਆ ਫਟਿਆਂ ਵਾਲਾ, ਉਹ ਵੀ ਹੁਣ ਬਰਸਾਤ 'ਚ ਚੁੱਕਿਆ ਜਾਂਦਾ, ਬਰਸਾਤ ਕਰਕੇ ਚੁੱਕਿਆ ਜਾਂਦਾ ਪੁਲ।
ਜੇ ਕੋਈ ਬਿਮਾਰ ਹੋ ਜਾਏ ਜਾਂ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ, ਉਹਨਾਂ ਦੀ ਫਿਰ ਕਿੱਦਾਂ ਸਹੂਲਤ ਹੈ?
ਸਹੂਲਤ ਤਾਂ ਕੋਈ ਵੀ ਨਹੀਂ, ਫਿਰ ਆ ਜਾ ਕੇ ਬੇੜੀ ਇਹੋ ਹੀ ਆ, ਜੇ ਕੋਈ ਲੈ ਗਿਆ ਠੀਕ ਹੈ, ਨਹੀਂ ਲੈ ਗਿਆ ਤਾਂ ਬਸ।
ਤੁਸੀਂ ਦੇਖਿਆ, ਅਸੀਂ 2 ਘੰਟੇ ਤੋਂ ਇੱਥੇ ਵੇਟ ਕਰ ਰਹੇ ਹਾਂ, 2 ਘੰਟੇ ਤੋਂ ਵੇਟ ਕਰ ਰਹੇ ਹਾਂ। ਹੁਣ ਉੱਥੇ ਬੰਦੇ ਪੂਰੇ ਹੋਣਗੇ ਵਿਚਾਰੇ ਤਾਂ ਹੀ ਲੈ ਕੇ ਆਉਣਗੇ। ਹੁਣ ਇੱਧਰੋਂ ਵੀ ਬੰਦੇ ਪੂਰੇ ਹੋਣਗੇ ਫਿਰ ਜੇ ਮੰਨ ਲਓ ਕਿਸੇ ਨੂੰ ਐਮਰਜੈਂਸੀ ਹੈ, ਤੁਸੀਂ ਹਾਲਾਤ ਦੇਖ ਹੀ ਰਹੇ ਹੋ, ਜੇ ਕਿਸੇ ਨੂੰ ਐਮਰਜੈਂਸੀ ਪੈ ਗਈ ਹੈ, ਇੱਥੋਂ ਆਵਾਜ਼ਾਂ ਮਾਰਾਂਗੇ, ਜੇ ਉੱਧਰ ਕੋਈ ਬੇੜੀ ਦਾ ਮਲਾਹ ਹੈਗਾ ਤਾਂ ਉਹ ਆਏਗਾ ਇੱਧਰ, ਇਹ ਨਹੀਂ ਤੇ ਇੱਥੇ ਬੰਦਾ ਮਰ ਜਾਏਗਾ, ਕਿਸੇ ਨੂੰ ਹਾਰਟ ਅਟੈਕ ਹੋ ਜਾਏ, ਕੀ ਹੋਏ, ਕੁਛ ਵੀ ਨਹੀਂ ਆ, ਕਿੱਦਾਂ ਜਾਏਗਾ?
ਬਿਲਕੁਲ, ਇਹ ਲੋਕ ਨੇ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ ਕਿ ਕੋਈ ਵੀ ਜਿਹੜੀ ਮੈਡੀਕਲ ਸਹੂਲਤ ਜਿਹੜੀ ਆ ਉਹ ਵੀ ਜਿਹੜੀ ਆ ਲੋਕਾਂ ਨੂੰ ਨਹੀਂ ਮਿਲ ਪਾ ਰਹੀ, ਕਿਉਂਕਿ ਜਿਹੜਾ ਆਉਣ ਜਾਣ ਦਾ ਰਸਤਾ ਜਿਹੜਾ ਇੱਕੋ ਸਾਧਨ ਜਿਹੜਾ ਹੈਗਾ ਉਹ ਕਿਸ਼ਤੀ ਹੈਗਾ, ਤੇ ਕਿਸ਼ਤੀ ਵੀ ਕੁਝ ਸਮੇਂ ਬਾਅਦ ਪੈਂਦੀ ਹੈ। ਜਦੋਂ ਯਾਤਰੀ ਇੱਥੇ ਇਕੱਠੇ ਹੋ ਜਾਂਦੇ ਨੇ ਉਦੋਂ ਹੀ ਮਲਾਹ ਜਿਹੜਾ ਵਾ ਯਾਤਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿਹੜਾ ਲੈ ਕੇ ਜਾਂਦਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਲਾਹ ਜਿਹੜਾ ਵਾ ਹੁਣ ਫਿਰ ਯਾਤਰੀਆਂ ਦੀ ਵੇਟ ਕਰ ਰਿਹਾ ਵਾ। ਜਿਹੜੇ ਇੱਕ ਜਗ੍ਹਾ ਤੋਂ ਪਿੰਡ ਦੇ ਲੋਕ ਜਿਹੜੇ ਦੂਜੀ ਜਗ੍ਹਾ ਸ਼ਹਿਰ ਜਾਣਾ ਚਾਹੁੰਦੇ ਨੇ, ਉਹਨਾਂ ਦੀ ਵੇਟ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਆ। ਮਲਾਹ ਸਾਹਿਬ, ਦੱਸ ਦਿਓ ਜੀ, ਕਿੰਨਾ ਸਮਾਂ ਬੇੜੀ ਪੈਂਦੀ ਹੈਗੀ ਆ, ਤਾਂ ਕੀ ਹਾਲਾਤ ਨੇ ਇੱਥੇ ਪਿੰਡ ਦੇ?
ਬੇੜੀ ਸਵੇਰੇ 7 ਤੋਂ 6:30 ਵਜੇ ਤੱਕ ਬੇੜੀ ਪੈਂਦੀ ਹੈ। ਹਾਂਜੀ।
ਕਿੰਨੇ ਟਾਈਮ ਬੇੜੀ ਪੈਂਦੀ ਆ?
ਬੇੜੀ ਚੱਲਦੀ ਰਹਿੰਦੀ ਹੈ, ਪੂਰਾ ਦਿਨ ਚੱਲਦੀ ਹੈ।
ਜਦੋਂ ਯਾਤਰੀ ਇਕੱਠੇ ਹੋ ਜਾਂਦੇ ਉਦੋਂ ਬੇੜੀ ਚੱਲਦੀ?
ਜਦੋਂ ਪੰਜ ਸੱਤ ਸਵਾਰੀਆਂ ਹੋਣ ਉਦੋਂ ਟਪਾ ਦਈਦਾ। ਹਾਂਜੀ।
ਹਾਲਾਤ ਕੀ ਨੇ ਇਸ ਪਿੰਡ ਦੇ ਜਿਹੜੇ ਸੱਤ ਪਿੰਡ ਵਸਦੇ ਨੇ?
ਹਾਲਾਤ ਇੱਦਾਂ ਹੀ ਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਜੋ ਵੀ ਹੈਗਾ। ਹਰ ਸਾਲ ਹੀ ਇੱਦਾਂ ਹੀ ਹੈ, 4 ਮਹੀਨੇ ਜਿਹੜੀ ਬਰਸਾਤ ਆਉਂਦੀ ਹੈ, ਬਸ ਇਹੋ ਹੀ ਹਾਲ ਹੁੰਦੇ, ਬੇੜੀ ਜਾਣੇ ਜਾ ਕੇ ਲੰਘਦੇ ਬਸ।
ਬਾਬੂ ਤੁਸੀਂ ਦੱਸ ਦਿਓ, ਤੁਸੀਂ ਕਿਹੜੀ ਜਗ੍ਹਾ ਜਾ ਰਹੇ ਹੋ ਜੀ?
ਮੈਂ ਬਰਹਾਮਪੁਰ ਜਾ ਰਿਹਾ ਜੀ ਅਤੇ ਕੋਕਰਾਂ ਤੋਂ ਆਇਆ ਮੈਂ, ਝੋਨੇ ਨੂੰ ਪਾਣੀ ਲਾ ਕੇ। ਇਸ ਕਰਕੇ ਹੁਣ ਬੇਟੀ ਦਾ ਇੰਤਜ਼ਾਰ ਕਰਨ ਡੇ ਹਾਂ। ਆਉਂਦੇ ਹੁਣ ਚੱਲਦੇ ਹਾਂ, ਫਿਰ ਘਰ ਜਾ ਕੇ ਰੋਟੀ ਰਾਟੀ ਖਾਵਾਂਗੇ ਜਾ ਕੇ। ਇਹ
ਕਿੰਨੀ ਕੁ ਔਖੀ ਖੇਤੀ ਆ ਜਿਹੜੀ ਇਹ ਪਾਰ ਵਸਦੇ ਦਰਿਆ ਤੋਂ?
ਖੇਤੀ ਬਹੁਤ ਔਖੀ ਹੈ ਜੀ। ਹੁਣ ਤੁਹਾਨੂੰ 4 ਮਹੀਨੇ ਕੋਈ ਪਤਾ ਨਹੀਂ ਅਸੀਂ ਇੱਧਰ ਚੱਲ ਗਏ ਅਤੇ ਪਿੱਛੇ ਪਰਿਵਾਰ ਨੂੰ ਮਿਲਣਾ ਜਾਂ ਨਹੀਂ ਮਿਲਣਾ। ਫੋਨ ਦਾ ਵੀ ਸੰਪਰਕ ਟੁੱਟ ਜਾਂਦਾ। ਇਸ ਕਰਕੇ ਇਹਨਾਂ ਦੇ ਸਿਰ ਦੇ ਉੱਪਰ ਅਸੀਂ ਜੀਂਦੇ ਹਾਂ। ਇਹ ਦੋ ਤਿੰਨ ਆਦਮੀ ਪਾਣੀ ਲੰਘਾ ਆਉਂਦੇ ਆ ਅਤੇ ਅਸੀਂ ਚੱਲ ਜਾਂਦੇ ਹਾਂ। ਕੋਈ ਉਹੋ ਜਿਹੀ ਸੁਵਿਧਾ ਨਹੀਂ ਹੈ ਸਾਡੇ ਵਿੱਚ।
ਫਿਰ ਵਿਆਹ ਸ਼ਾਦੀ ਦਾ ਕਿੱਦਾਂ, ਨਿਆਣਿਆਂ ਦੇ ਵਿਆਹ ਸ਼ਾਦੀ ਹੁੰਦੀ ਜਾਂ ਇਸ ਪੁਲ ਕਰਕੇ?
ਵਿਆਹ ਸ਼ਾਦੀ ਜੋ ਇੱਧਰ ਲੋਕ ਆ ਸਾਰੇ ਇੱਧਰ ਕੋਈ ਸਾਧਨ ਕਰ ਰੱਖੇ ਆਪਣੇ ਆਪਣੇ, ਕੋਈ ਬਰਹਾਮਪੁਰ ਹੈ, ਕੋਈ ਦੀਨਾਨਗਰ ਹੈ, ਕੋਈ ਗੁਰਦਾਸਪੁਰ ਹੈ।
ਉੱਧਰ ਹੀ ਸ਼ਾਦੀਆਂ ਕਰਦੇ ਆ ਉੱਥੇ ਹੀ। ਇਹ ਤਾਂ ਸਿਰਫ ਰੱਖਿਆ ਵੀ ਖੇਤੀ ਕਰਨ ਵਾਸਤੇ, ਕਿਉਂ ਬੱਚਾ ਸਕੂਲ ਨਹੀਂ ਜਾ ਸਕਦਾ ਟਾਈਮ ਨਾਲ ਅਤੇ ਨਾ ਹੀ ਟਾਈਮ ਨਾਲ ਆ ਸਕਦਾ। ਜਿਹਨਾਂ ਦੇ ਬੱਚੇ ਇੱਧਰ ਆ, ਉਹਨਾਂ ਉੱਧਰ ਦੇਖਣਾ ਮਾਂ ਬਾਪ ਨੇ ਵੀ ਸਾਡਾ ਬੱਚਾ ਆਉਣਾ ਜਾਂ ਨਹੀਂ ਆਉਣਾ। ਇਹ ਬਾਕੀ ਹੋਰ ਸਭ ਠੀਕ ਹੈ।
ਬਿਲਕੁਲ, ਜਿੱਥੇ ਸਰਕਾਰਾਂ ਡਿਜੀਟਲ ਇੰਡੀਆ ਦੀ ਗੱਲ ਕਰਦੀਆਂ ਨੇ, ਲੇਕਿਨ ਇਹ ਡਿਜੀਟਲ ਇੰਡੀਆ ਦੀ ਤਸਵੀਰ ਹੈਗੀ ਆ ਜੋ ਕਿ ਅਜੇ ਵੀ ਕਈ ਜਗ੍ਹਾ ਤੋਂ ਪਛੜਿਆ ਹੈਗਾ ਵਾ। ਇਹ ਇਲਾਕਾ ਜਿਹੜਾ ਵਾ 7 ਪਿੰਡ ਪੈਂਦੇ ਨੇ ਰਾਵੀ ਦਰਿਆ ਤੋਂ ਪਾਰ, ਲੇਕਿਨ ਜਦੋਂ ਬਰਸਾਤੀ ਸੀਜ਼ਨ ਸ਼ੁਰੂ ਹੁੰਦਾ ਤਾਂ ਇਹ ਜਿਹੜੀ ਬੇੜੀ ਆ ਉਹ ਇੱਕਮਾਤਰ ਸਹਾਰਾ ਜਿਹੜਾ ਵਾ ਇਹਨਾਂ ਦਾ ਬਣ ਕੇ ਰਹਿ ਜਾਂਦੀ ਆ। ਸਰਕਾਰਾਂ ਤੋਂ ਅਪੀਲ ਕੀਤੀ ਜਾ ਰਹੀ ਆ ਕਿ ਜਲਦ ਤੋਂ ਜਲਦ ਇੱਥੇ ਪੱਕਾ ਪੁਲ ਬਣਾਇਆ ਜਾਵੇ ਤਾਂ ਜੋ ਜਿਹੜੇ ਪਾਰ ਵਸਦੇ 7 ਪਿੰਡ ਹੈਗੇ ਨੇ ਰਾਵੀ ਤੋਂ ਪਾਰ ਵਸਦੇ, ਉਹਨਾਂ ਨੂੰ ਵੀ ਸਹੂਲਤ ਜਿਹੜੀ ਆ ਮਿਲ ਸਕੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।